ਜੈ ਨਰਾਲੇ ਬਾਬੇ ਦੀ। ਘਰ ਵਾਲੀ ਕਿਹਦੀ ਭੱਜੀ ਆ ਬਈ?
10 ਦੀ ਭੱਜੀ ਆ ਬਾਬਾ ਜੀ।
ਅੱਛਾ, ਹੋ ਗਏ 2 ਮਹੀਨੇ?
2 ਮਹੀਨੇ 4 ਦਿਨ ਹੋ ਗਏ ਬਾਬਾ ਜੀ।
ਜਪਨਾ। ਪਤਾ ਲਾਉਣਾ ਕਿੱਥੇ ਆ?
ਲਾ ਦੋ, ਆਜੂ ਬਾਬਾ ਜੀ।
ਆਉਣਾ ਜਾਂ ਆਉਣਾ ਬਾਅਦ ਦੀ ਗੱਲ ਐ, ਤੂੰ ਇਹ ਦੱਸ ਮੈਂ ਪਤਾ ਲਾਉਣਾ ਕਿੱਥੇ ਫਿਰਦੀ ਐ।
ਲਾ ਦੋ ਬਾਬਾ ਜੀ।
ਹਾਂ, ਯੂਪੀ ਬੱਸ ਸਟੈਂਡ ਤੇ ਬੈਠੀ ਆ ਇਸ ਵੇਲੇ ਆਪਣੇ ਆਸ਼ਕ ਨਾਲ।
ਜਪਨਾ।
ਜੈ ਨਰਾਲੇ ਬਾਬੇ ਦੀ।
ਕੋਈ ਬਣੂ ਬਾਬਾ ਜੀ ਹੀਲਾ ਪਸੀਲਾ ਫਿਰ?
ਇਹ ਵੀ ਦੱਸ ਦਵਾਂ ਕਿਹਦੇ ਨਾਲ ਭੱਜੀ ਐ।
ਦੱਸ ਦੋ ਬਾਬਾ ਜੀ।
ਚਲੋ ਫਿਰ ਮਾੜਾ।
ਤੇਰੇ ਚਾਚੇ ਦੇ ਮੁੰਡੇ ਨਾਲ।
ਤੇਰਾ ਬੇੜਾ ਬਹਿ।
ਉਹ ਵੀ ਗਾਇਬ ਆ ਨਾ, 2 ਮਹੀਨੇ ਹੋ ਗਏ।
ਓਹੋ।
ਚਲੋ ਬਈ ਚਲੋ।
ਜਪਨਾ ਤੇਰੇ ਸਾਹ ਨੂੰ ਬਬਲੂ ਫਿਰਦੇ ਸੀ ਪਰ ਲੱਭਦਾ ਕਿੱਥੇ ਆ?
ਜੈ ਨਰਾਲੇ ਬਾਬੇ ਦੀ।
ਫਿਰਦੇ ਸੀ ਪਰ ਲੱਭਦਾ ਕਿੱਥੇ ਆ?
ਜੈ ਪਾਪਾ ਸਵਾਮੀ ਦੀ।
ਤੇ ਜਿਹੜੇ ਸਾਰੇ।